ਜੇ ਪ੍ਰਮਾਤਮਾ ਤੁਸੀਂ ਇਨਸਾਨ ਨੂੰ ਦੁਖੀ ਕਰਤਾ ਨਾ, ਤਾਂ ਤੁਸੀਂ ਰੱਬ ਦੁਖੀ। Engine, gear, battery, self, lift ਦੇ ਵਿੱਚ ਫਰਕ ਹੋਇਆ, ਟਰੈਕਟਰ ਲਿਆਈ ਆਪਦਾ ਅਰਜਨ। ਜਿਵੇਂ ਬਾਈ ਮੈਂ ਵੀਡੀਓ ਤੇ ਭਕਾਈ ਮਾਰਦਾ ਹੁੰਨਾ ਕਿ ਮੈਂ ਕਰ ਦੂੰ, ਬਾਹ ਕਰ ਦੂੰ, ਕੋਈ ਰੇਟ ਦੇ ਆ ਕੇ ਦੇਖੋ, ਮਤਲਬ ਤੈਨੂੰ ਕਿੱਦਾਂ ਲੱਗਿਆ ਸਾਡੇ ਤੋਂ? ਉਦਾਂ ਹੀ ਆ ਵੀਡੀਓ ਤੇ ਰੌਲਾ ਪਾਉਣ ਵਾਲਾ ਉਦੋਂ ਉਹੀ ਸ਼ਰਮਾ। ਬਸ ਇਹਨੂੰ ਯਾਰ ਇੱਕ ਆਸ਼ ਦੇ ਮੁੱਲ 'ਚ ਹੀ ਦੇਤਾ ਅੱਜ ਮੈਂ ਇਹ।
ਠੀਕ ਹੈ।
ਕਿਉਂ ਬਾਈ, ਦੇ ਦੂ ਤੈਨੂੰ ਕੋਈ ਆਸ਼ਾ ਇੰਨੇ 'ਚ?
ਹਾਂਜੀ ਦੋਸਤੋ, ਕੀ ਹਾਲ ਚਾਲ ਨੇ? ਅੱਜ ਫਿਰ ਪਹੁੰਚਾਂਗੇ ਤਲਵੰਡੀ ਸਾਬੋ ਮਸ਼ਹੂਰ ਕੋਲੇ, ਬਾਈ ਸਰਮੇ ਕੋਲੇ। ਆਜੋ ਗੱਲਬਾਤ ਕਰਦੇ ਆ। ਅੱਜ ਬਾਈ ਨਵੇਂ ਸ਼ੋਰੂਮ ਦੇ ਵਿੱਚ ਪਹਿਲੀ ਵੀਡੀਓ ਗਈ ਤੇ ਪਹਿਲੀ ਵੀਡੀਓ ਦੇ ਵਿੱਚ ਹੀ ਬਾਈ ਨੇ ਧਮਾਕਾ ਕਰਤਾ। ਕੀ ਧਮਾਕਾ ਕਰਿਆ? ਵੀਡੀਓ ਨੂੰ ਲਾਈਕ, ਕਮੈਂਟ, ਸ਼ੇਅਰ ਜ਼ਰੂਰ ਕਰ ਦਿਓ ਤੇ ਕਮੈਂਟਾਂ ਦੇ ਵਿੱਚ ਬਾਈ ਜੀ ਕੰਗ੍ਰੈਚੁਲੇਸ਼ਨ ਤੇ ਵਧਾਈਆਂ ਜ਼ਰੂਰ ਦੇ ਦਿਓ ਬਾਈਆਂ ਨੂੰ। ਤੇ ਆ ਬਾਈ ਅੱਜ ਮੇਲਾ ਲੁੱਟ ਕੇ ਲੈ ਗਏ। ਬਾਈ, ਸਭ ਤੋਂ ਪਹਿਲਾਂ ਮੇਰੇ ਵੱਲੋਂ ਬਾਈ ਤੁਹਾਨੂੰ ਵਧਾਈਆਂ। ਕਿਵੇਂ ਲੱਗਿਆ ਬਾਈ ਪਹਿਲਾਂ ਸਰਮੇ ਦਾ ਸੁਭਾਅ ਬਾਈ?
ਬਹੁਤ ਵਧੀਆ ਵੀਰੇ, ਬਹੁਤ ਵਧੀਆ।
ਕੀ ਹਾਲ ਨੇ ਸ਼ਰਮਾ ਜੀ?
ਬਾਈ ਸਤਿ ਸ਼੍ਰੀ ਅਕਾਲ, ਸਤਿ ਸ਼੍ਰੀ ਅਕਾਲ।
ਸਤਿ ਸ਼੍ਰੀ ਅਕਾਲ ਬਾਈ ਜੀ।
ਕੀ ਹਾਲ ਚਾਲ ਆ?
ਵਧੀਆ ਬਾਈ ਜੀ।
ਬਾਈ ਸਤਿ ਸ਼੍ਰੀ ਅਕਾਲ ਸਾਰਿਆਂ ਨੂੰ। ਮਹਾਰਾਜ ਸੱਚੇ ਪਾਤਸ਼ਾਹ ਚੜ੍ਹਦੀ ਕਲਾ ਰੱਖੇ ਤੁਹਾਨੂੰ। ਆਪਣਾ ਨਵਾਂ ਗਡਾਊਨ ਬਣ ਗਿਆ ਤੇ ਕੱਲ ਟਰੈਕਟਰ ਲਾਈ ਸੀ, ਕੱਲ ਤੇ ਅੱਜ ਤਿੰਨ ਵੇਚਤੇ।
ਸਹੀ ਹੈ ਜੀ।
ਮੰਨੇਗਾ?
ਸਹੀ ਗੱਲ ਆ ਬਾਈ। ਵੈਸੇ ਤਾਂ ਬਾਈ ਧਰਤੀ ਭਾਗਾਂ ਵਾਲੀ ਆ ਨਾ ਬਾਈ ਇਹ।
ਮੈਂ ਕਿਹਾ ਯਾਰ ਨਜ਼ਾਰਾ ਆ ਗਿਆ ਬਾਈ। ਕੱਲ ਸ਼ਾਮ ਤੋਂ ਅਹ, ਸਵੇਰੇ ਟਰੈਕਟਰ ਲਾਏ ਸੀ ਤੇ ਉਹ ਹਜੇ ਸਫਾਈ ਹੋਈ ਨਹੀਂ, ਹਜੇ ਪ੍ਰੋਪਰ ਲਾਤੇ ਸੀ ਆਪਾਂ ਪੰਜ ਸੱਤ ਟਰੈਕਟਰ।
ਠੀਕ ਹੈ ਜੀ। ਠੀਕ ਹੈ ਜੀ।
ਕੱਲ ਇੱਕ ਕਵੈਤ ਵਾਲਾ ਬਾਈ ਨੂੰ ਦੇਤਾ ਆਪਾਂ, ਐਕਸਐਮ ਸੀ ਜਿਹੜਾ, ਇੱਕ ਉਹ ਬਾਈ ਮਾਡਲ ਸੋਨਾਲੀਕਾ ਉਹ ਵੇਚਤਾ।
ਓਕੇ ਜੀ। ਓਕੇ ਜੀ। ਓਕੇ ਜੀ।
ਇੱਕ ਇਹ ਬਾਈ ਆ ਗਿਆ ਕੱਲ, ਲੇਟ ਕੇ ਆ ਕੇ ਕਹਿੰਦਾ ਬਾਈ ਮੈਂ ਤਾਂ ਲੈ ਕੇ ਜਾਊ।
ਠੀਕ ਹੈ ਜੀ।
ਮੈਂ ਲੈ ਜਾ ਭਰਾਵਾ, ਤੇ ਬਾਕੀ ਤੂੰ ਵੇਚ ਲੈ ਬਾਈ ਨੂੰ ਕਿਵੇਂ।
ਠੀਕ ਹੈ ਜੀ। ਠੀਕ ਹੈ ਜੀ। ਸਭ ਤੋਂ ਪਹਿਲਾਂ ਬਈ ਮੇਰੇ ਵੱਲੋਂ ਤੁਹਾਨੂੰ ਵਧਾਈਆਂ ਬਾਈ ਜੀ।
ਬਹੁਤ ਬਹੁਤ ਤੁਹਾਨੂੰ
ਠੀਕ ਹੈ ਜੀ। ਕਿੱਥੋਂ ਆਏ ਬਾਈ ਜੀ ਆਪਾਂ?
ਸੇਖੂ ਤੋਂ ਵੀਰੇ।
ਸੇਖੂ ਤੋਂ। ਠੀਕ ਹੈ। ਕਿਵੇਂ ਦਾ ਬਾਈ ਬਾਈ?
ਵਧੀਆ ਵੀਰੇ, ਬਹੁਤ ਬਹੁਤ ਵਧੀਆ ਸੁਭਾਅ ਹੈ।
ਠੀਕ ਹੈ ਜੀ। ਟਰੈਕਟਰ ਕਿਵੇਂ ਲੱਗਿਆ?
ਵਧੀਆ ਵੀਰੇ, ਬਹੁਤ ਵਧੀਆ। ਬਹੁਤ ਚੰਗਾ ਟਰੈਕਟਰ ਹੈ।
ਚੰਗਾ ਟਰੈਕਟਰ ਹੈਗਾ। ਠੀਕ ਹੈ ਬਾਈ ਜੀ। ਤੇ ਮੇਰੇ ਵੱਲੋਂ ਵੀ ਵਧਾਈਆਂ। ਕਮੈਂਟਾਂ ਦੇ ਵਿੱਚ ਇੱਕ ਵਧਾਈਆਂ ਬਾਈ ਜ਼ਰੂਰ ਦਿਓ ਤੇ ਸਰਮੇ ਨੂੰ ਤੇ ਇਹ ਬਾਈ ਨੂੰ ਵੀ।
ਇਹਨੂੰ ਇਹਨੂੰ ਇਹ ਤਾਂ ਪੁੱਛ ਲੈ, ਜਦੋਂ ਕੋਈ ਆਪਣੇ ਘਰ ਬੈਠੇ ਸੀ ਇਹ ਚਾਹ ਪੀ ਜਾਂਦਾ, ਇਹਨੂੰ ਕੀ ਕਿਹਾ ਸੀ ਮੈਂ?
ਹਾਂਜੀ, ਦੱਸੋ ਬਾਈ।
ਕੀ ਕਿਹਾ ਸੀ ਬਾਈ ਤੈਨੂੰ ਮੈਂ?
ਬਾਈ ਯਾਰ ਟਰੈਕਟਰ ਲੈ ਦੇ ਕੇ ਤੋਰੂਗਾ।
ਠੀਕ ਹੈ।
ਨਹੀਂ, ਅੱਜ ਅੱਜ ਕਿ ਨਾ ਪਸੰਦ ਆਇਆ
ਇੱਕ ਗੱਲ ਹੈਗੀ, ਟਰੈਕਟਰ ਵਾਪਸ।
ਵਾਪਸ ਦੇ ਜਾ, ਵਾਪਸ ਆ ਜਾ,
ਉਹ ਤਾਂ ਆਪਣੇ ਮੂੰਹ ਤੇ ਵੀ ਗੱਲ ਹੋ ਗਈ ਸੀ ਵੀ
ਵਾਪਸ ਦੇ ਜੇ,
ਵਾਪਸ ਆ ਜਾ।
ਜੇ।
ਕਿ ਮੈਂ ਨਹੀਂ ਚਾਹੁੰਦਾ ਪੰਦਰਾਂ ਤੋਂ ਵੀਹ ਕੁਆਟਰ ਲੋਹੇ ਪਿੱਛੇ ਮੈਂ ਕਿਸੇ ਭਰਾ ਨਾਲ ਵਿਗਾੜਾਂ, ਮੈਂ ਨਹੀਂ ਵਿਗਾੜਦਾ।
ਠੀਕ ਹੈ ਜੀ। ਠੀਕ ਹੈ ਜੀ।
ਹਰਜਾ ਮਰਜਾ ਝੱਲਣ ਨੂੰ ਤਿਆਰ ਬੈਠੇ ਆ, ਪਰ ਜੇ ਕਹੇਗਾ ਪਿਆਰ ਨਾਲ ਤਾਂ ਜੋ ਮਰਜ਼ੀ ਕਰ ਲਾ।
ਠੀਕ ਹੈ ਜੀ। ਆਫਰਾਂ ਬਾਈਆਂ ਨੂੰ ਵੀ ਉਹੀ ਦਿੱਤੀਆਂ ਨੇਗੀਆਂ।
ਜੇ ਬਾਈ ਦਾ ਟਰੈਕਟਰ ਕੱਟਿਆ, ਠੀਕ ਆ ਗੱਲ, ਇਹ ਸੈਲਫ ਨਹੀਂ ਚੱਕਦਾ,
ਠੀਕ ਹੈ। ਠੀਕ ਹੈ ਜੀ।
ਠੀਕ ਹੈ ਗੱਲ। ਹੁਣ ਇਹ ਚੋਂ ਕੀ ਪਤਾ ਕੀ ਸੱਪ ਨਿਕਲੂ ਨਵਾਂ, ਠੀਕ ਹੈ ਗੱਲ ਆ।
ਸਹੀ ਗੱਲ ਆ ਬਈ। ਆਹ ਅਰਜਨ ਟਰੈਕਟਰ ਬਾਈ ਦਾ ਕੱਟਿਆ ਹੈਗਾ।
ਕੱਲੀ ਇਹਨੂੰ ਛੋੜ ਕਰਨਾ ਤੇ ਇੱਕ ਡੰਮੀ ਟਰੈਕਟਰ ਦੇਣਾ, ਠੀਕ ਹੈ ਗੱਲ।
ਓਕੇ ਜੀ।
ਤੇਲ ਨਹੀਂ ਬਦਲ ਕੇ ਦੇਣਾ।
ਆਪਾਂ ਉਹ ਵੀ ਵੀਡੀਓ ਦੇ ਵਿੱਚ ਦੱਸਿਆ ਹੋਇਆ ਨਾ ਵੀ ਜੇ ਟਰੈਕਟਰ ਨਾਲ ਟਰੈਕਟਰ।
ਉਹ ਆਪਾਂ ਪਹਿਲਾਂ ਗੱਲ ਆਪਾਂ ਪਹਿਲਾਂ ਗੱਲ ਗੱਲ ਹੋਈ ਸੀ ਇਹਦੇ ਨਾਲ ਕਿ ਬਾਈ ਆਪਾਂ ਤੇਲ ਨਹੀਂ ਚੇਂਜ ਕਰਕੇ ਦੇਣਾ, ਇੱਕ ਤੈਨੂੰ ਕਹਿੰਦਾ ਛੋੜ ਛੋੜ ਵੀ ਨਾ ਕਰੀ, ਮੈਂ ਛੋੜ ਤੈਨੂੰ ਆਪਦੀ ਮਰਜ਼ੀ ਨਾਲ ਕਰੂੰਗਾ।
ਠੀਕ ਹੈ ਜੀ। ਉਹ ਆਪਾਂ ਵੀਡੀਓ ਦੇ।
ਇਹੀ ਗੱਲ ਹੋਈ ਆ ਵੀਰੇ, ਤੇ ਛੋਟਾ ਜਿਹਾ ਤੈਨੂੰ ਟਰੈਕਟਰ ਦੇਵਾਂਗਾ।
ਠੀਕ, ਸਹੀ ਗੱਲ ਹੈ ਜੀ। ਵੀਡੀਓ ਦੇ ਵਿੱਚ ਵੀ ਆਪਾਂ ਇਹੀ ਗੱਲ ਕਹਿੰਦੇ ਹੁੰਦੇ ਆ ਬਈ ਜੇ ਤੁਹਾਡਾ ਟਰੈਕਟਰ ਵਿੱਚ ਕੱਟਾਂਗੇ ਫਿਰ ਸਾਡਾ ਬਈ ਬਾਈ ਕਹਿੰਦਾ ਮਰਜ਼ੀ ਹੋਊਗੀ।
ਹਾਂ
ਜੇ ਤੁਸੀਂ ਸਿੱਧਾ ਟਰੈਕਟਰ ਲੈਂਦੇ ਹੋਗੇ ਤਾਂ ਸਾਰੀਆਂ ਜਿਵੇਂ ਸੂਟ ਲਾ ਲਈਏ, ਟਰੈਕਟਰ ਡੰਮੀ ਲਾ ਲਈਏ, ਤੇਲ ਲਾ ਲਈਏ, ਨਾ ਪਸੰਦ ਆਵੇ, ਉਹ ਸਾਰੀਆਂ ਹਰੇਕ ਲਈ ਅਵੇਲੇਬਲ ਨੇ ਨਾ ਬਈ?
ਬਿਲਕੁਲ ਬਿਲਕੁਲ ਬਿਲਕੁਲ।
ਠੀਕ ਹੈ ਜੀ। ਇਹ ਕਿੰਨੇ ਮਾਡਲ ਟਰੈਕਟਰ ਸੇਲ ਕਰਿਆ ਬਈ ਆਪਾਂ?
ਇਹ ਦੋ ਹਜ਼ਾਰ ਨੌਂ ਆ। ਇਹ ਤੇ ਲਿਖਿਆ ਤਾਂ ਸੱਤ ਸੌ ਪੈਂਤੀ ਆ, ਪਰ ਇਹ ਸੱਤ ਸੌ ਪੈਂਤੀ ਹੈ ਹੀ ਨਹੀਂ, ਇਹ ਅੱਠ ਸੌ ਚੌਂਤੀ ਟਰੈਕਟਰ ਆ।
ਠੀਕ ਹੈ ਜੀ। ਠੀਕ ਹੈ ਜੀ। ਠੀਕ ਆ। ਠੀਕ ਹੈ ਜੀ।
ਮਤਲਬ ਜਿਹਨੇ ਵਰਤਿਆ ਜਾਂ ਵਰਤਣਗੇ ਇਹ, ਇਹਨੂੰ ਫੇਰ ਪਤਾ ਲੱਗੂ ਕੀ ਚੀਜ਼ ਹੈ
ਓਕੇ, ਠੀਕ ਹੈ ਜੀ। ਮਤਲਬ ਅੱਠ ਸੌ ਪਚਵੰਜਾ ਦਾ ਅਸਲ 'ਚ ਇਹ ਆ ਛੋਟਾ ਭਾਈ।
ਇਹ। ਹਾਂ, ਇਹ ਮਤਲਬ ਗਿਆਰਾਂ ਹਲ ਤੇ ਸੋਲਾਂ ਤਵੀਆਂ ਨੂੰ ਦਵਾਲ ਨਹੀਂ ਹੈਗਾ।
ਓਕੇ ਜੀ।
ਠੀਕ ਹੈ ਗੱਲ। ਇਹਦੇ ਪਿਛਲੇ ਤੇਰਾਂ ਵਾਲੇ ਟਾਇਰ ਹੁੰਦੇ ਆ, ਬਾਰਾਂ ਵਾਲੇ ਪਾਏ ਆ ਕਿਸੇ ਨੇ, ਕਿ ਮਤਲਬ ਟਰਾਲੀ ਵਾਸਤੇ ਰੱਖਿਆ ਸੀ ਉਹਨਾਂ ਨੇ, ਤਾਂ ਬਾਰਾਂ ਵਾਲੇ ਪਾਤੇ ਸੀ।
ਠੀਕ ਹੈ ਜੀ। ਠੀਕ ਹੈ ਜੀ। ਓਕੇ ਜੀ।
ਇਹਦੇ ਤੇਰਾਂ ਵਾਲੇ ਟਾਇਰ ਪਿਛਲੇ ਪਾਏ ਹੋਣ ਤੇ ਇੱਥੇ ਸੱਤ ਸੌ ਸੱਤ ਸੌ ਚੁਤਾਲੀ ਲਿਖਦੇ, ਸੱਤ ਸੌ ਚੁਤਾਲੀ ਵੀ ਸੱਚ ਹੀ ਸੱਚ ਹੀ ਹੈ ਇਹ।
ਨੌ ਮਾਡਲ, ਚੁਤਾਲੀ ਹੀ ਲੱਗ ਜੂਗਾ। ਠੀਕ ਹੈ ਜੀ।
ਠੀਕ ਆ।
ਹਰਿਆਣਾ ਨੰਬਰ ਹੈਗਾ।
ਬਸ ਇਹਨੂੰ ਯਾਰ ਇੱਕ ਆਸ਼ ਦੇ ਮੁੱਲ 'ਚ ਹੀ ਦੇਤਾ ਅੱਜ ਮੈਂ ਇਹ।
ਠੀਕ ਹੈ।
ਕਿਉਂ ਬਾਈ, ਦੇ ਦੂ ਤੈਨੂੰ ਕੋਈ ਆਸ਼ਾ ਇੰਨੇ 'ਚ?
ਠੀਕ ਹੈ ਜੀ।
ਆਸ਼ਾ ਦੇ ਦੂ ਇੱਕ ਸਿਲੰਡਰ, ਫੇਰ ਤੈਨੂੰ ਸਵਰਾਜ ਦੇਤਾ ਨੌ ਮਾਡਲ ਤਿੰਨ ਸਿਲੰਡਰ।
ਠੀਕ, ਸਹੀ ਗੱਲ ਆ ਬਾਈ।
ਕੀ ਗਲਤ ਗੱਲ ਹੈ ਵੀਰੇ?
ਰੇਟ ਜਾਇਜ਼ ਲੱਗਿਆ ਬਈ? ਠੀਕ ਹੈ ਬਾਈ।
ਅੱਛਾ, ਜਿਵੇਂ ਮੈਂ ਵੀਡੀਓ ਤੇ ਭਕਾਈ ਮਾਰਦਾ ਹੁੰਨਾ, ਉਹ ਵੀ ਬਾਈ ਮੇਰੇ ਕੋਲ ਵੀਡੀਓ ਦੇਖ ਕੇ ਆਏ ਆ ਵੀਰ ਮੇਰੇ। ਕਿੱਥੋਂ ਆਏ ਆ ਵੀਰੇ?
ਕੋਰ ਵਾਲਾ ਪਿੰਡ ਆ ਬਾਈ, ਕੋਰ ਵਾਲਾ, ਕੋਰ ਵਾਲਾ।
ਹੈ ਜੀ, ਕੋਰ ਵਾਲਾ ਮਾਨ, ਉਹੀ ਕੋਰਾਏ ਤੋਂ ਆਇਆ ਬਾਈ।
ਕੋਰ ਵਾਲਾ, ਕੋਰ ਵਾਲਾ ਮਾਨ
ਜਿਵੇਂ ਬਾਈ ਮੈਂ ਵੀਡੀਓ ਤੇ ਭਕਾਈ ਮਾਰਦਾ ਹੁੰਨਾ ਕਿ ਮੈਂ ਕਰ ਦੂੰ, ਬਾਹ ਕਰ ਦੂੰ, ਕੋਈ ਰੇਟ ਦੀ ਆ ਕੇ ਦੇਖੋ, ਮਤਲਬ ਤੈਨੂੰ ਕਿੱਦਾਂ ਲੱਗਿਆ ਸਾਡੇ ਤੋਂ? ਉਦਾਂ ਹੀ ਆ ਵੀਡੀਓ ਤੇ ਰੌਲਾ ਪਾਉਣ ਵਾਲਾ ਉਦੋਂ ਉਹੀ ਸ਼ਰਮਾ। ਤੇ ਮਹਾਰਾਜ ਸੱਚੇ ਪਾਤਸ਼ਾਹ ਸਾਡਾ ਟਰੈਕਟਰ ਤੈਨੂੰ ਦਿੱਤੇ ਨੂੰ ਬਰਕਤਾਂ ਕਰੇ, ਵਾਧਾ ਕਰੇ, ਇੱਕ ਹੋਰ ਬਣੇ।
ਵਫਾ ਕਰੇ ਬਾਈ।
ਅੱਛਾ ਲੈ ਵੀਡੀਓ 'ਚ ਕਹਿਣਾ ਇੱਕ ਹੋਰ ਆ, ਇੰਨੇ ਸੋਹਣੇ ਆ ਬਾਈ ਕੋਰ ਵਾਲੇ ਦੇ ਖੜੇ ਆ ਬਾਈ। ਲੈ ਤੂੰ ਤੁਹਾਨੂੰ ਵੀ ਕਹਿਣਾ ਰਿਕਾਰਡਿੰਗ ਦੇ ਵਿੱਚ, ਜੇ ਟਰੈਕਟਰ ਦੇ ਵਿੱਚ ਪੈਸੇ ਦੀ ਵੀ ਕਮੀ ਹੋਈ, ਬਾਹਰੋਂ ਟਾਇਰ ਟੱਪਾ ਜਿੰਨੇ ਹੈਗੇ ਉਹ ਤਾਂ ਹੈਗੇ ਆ, ਘਰੇ ਜਾ ਕੇ ਨਾ ਕਹੀਂ ਕਿ ਬਾਈ ਇਹਦੇ ਟਾਇਰ ਸੱਤਰ ਪੈਸੇ ਆ ਜਾਂ ਸੱਠ ਪੈਸੇ ਆ, ਹਨਾ, ਉਹ ਤੁਹਾਡੇ ਸਾਹਮਣੇ ਆ। Engine, gear, battery, self, lift ਦੇ ਵਿੱਚ ਫਰਕ ਹੋਇਆ, ਟਰੈਕਟਰ ਲਿਆਈ ਆਪਦਾ ਅਰਜਨ ਲਈ ਜੀ।
ਠੀਕ ਹੈ ਜੀ।
ਕਿਉਂ ਬਾਈ ਜੀ, ਐਦੋਂ ਵੱਡਾ ਕੁਛ ਨਹੀਂ।
ਸਹੀ ਗੱਲ ਹੈ। ਠੀਕ ਹੈ ਜੀ।
ਕਾਗਜ਼ ਪੱਤਰਾਂ 'ਚ ਕਮੀ ਹੋਈ ਉਹ ਲਿਆਈ, ਆਉਣ ਜਾਣ ਦਾ ਦੋਨੇ ਟਰੈਕਟਰਾਂ ਦਾ ਖਰਚਾ ਦੇਊਂਗਾ।
ਨਾ ਨਾ, ਸਹੀ ਗੱਲ ਆ ਬਾਈ। ਬਾਈ ਵੀ
ਠੀਕ
ਔਨ ਰਿਕਾਰਡਿੰਗ ਕਹਿ ਰਿਹਾ ਕੈਮਰੇ 'ਚ।
ਠੀਕ ਹੈ, ਠੀਕ ਹੈ।
ਫੁੱਲੋ ਦੇ ਵਿੱਚ ਮੇਰਾ ਇੱਕ ਘਰ ਬਣ ਗਿਆ,
ਠੀਕ ਹੈ ਜੀ।
ਬਣ ਗਿਆ ਕਿ ਬਣਿਆ ਨਹੀਂ?
ਬਣ ਗਿਆ,
ਬਣਿਆ ਬਣਿਆ, ਬਸ ਸਾਰੇ ਕਿਤੇ ਬਣੇ।
ਸਹੀ ਗੱਲ ਆ ਬਾਈ, ਜਾਨ ਪਛਾਣ ਵੱਧਦੀ ਆ ਫਿਰ ਉਸ ਤੋਂ ਬਾਅਦ।
ਠੀਕ ਹੈ ਗੱਲ। ਚਲਦੀ ਚਲਦੀ ਵੀਡੀਓ ਦੇ ਵਿੱਚ ਬਾਈ ਨੂੰ ਦਿਓ ਵਧਾਈਆਂ ਨਵੇਂ ਟਰੈਕਟਰ ਦੀਆਂ। ਮਹਾਰਾਜ ਸੱਚੇ ਪਾਤਸ਼ਾਹ ਬਰਕਤ ਕਰੇ, ਇਹਦੇ ਘਰੇ ਜਾ ਕੇ ਵਾਧਾ ਕਰੇ। ਇੱਥੋਂ ਤੱਕਰ ਸ਼ਰਮਾ ਸਿਰਫ ਤੁਹਾਡੇ ਕਰਕੇ ਪਹੁੰਚਿਆ ਵੀਰੇ, ਤੁਸੀਂ ਸਪੋਰਟ ਕੀਤੀ ਆ, ਕਰਦੇ ਰਹੋਗੇ। ਸ਼ਰਮਾ ਸ਼ਰਮਾ ਕਰਾਤੀ, ਕੁੱਤਾ ਨਹੀਂ ਜਾਣਦਾ ਜੀ, ਝੂਠ ਨਹੀਂ ਮਾਰਦੇ। ਸਾਈਕਲ ਤੋਂ ਸਟਾਰਟ ਸੀ, ਅੱਜ ਦੋ ਬਲੈਰੋ ਖੜੀਆਂ, ਪਰਸੋਂ ਕਈ ਦਿਨ ਹੋ ਗਏ, ਤੁਹਾਨੂੰ ਸ਼ਾਇਦ ਪਤਾ ਹੀ ਆ, ਆਪਾਂ ਨੂੰ ਗਿਫਟ ਬਲੈਰੋ ਮਿਲੀ ਆ।
ਤੁਹਾਡੇ ਸਿਰ ਤੇ ਆ ਸਾਰਾ ਸ਼ਰਮਾ। ਜੇ ਮੈਂ ਤੁਹਾਡਾ ਨਾ ਸੋਚੂੰਗਾ ਤੇ ਫਿਰ ਮੇਰਾ ਕੋਈ ਨਹੀਂ। ਮੈਂ ਇੱਕੋ ਗੱਲ ਕਹਿਣਾ, ਕਦਰ ਉਹਦੀ ਕਰੋ ਜਿਹੜੀ ਇਨਸਾਨ ਨੇ ਬਣਾਈ ਹੁੰਦੀ ਹੈ ਨਾ ਚੀਜ਼, ਉਹਦੀ ਕਦਰ ਨਾ ਕਰੋ। ਕਰੋ ਨਾ ਕਰੋ, ਮੈਨੂੰ ਕੋਈ ਪਰਵਾਹ ਨਹੀਂ। ਜਿਹੜੀ ਪ੍ਰਮਾਤਮਾ ਨੇ ਕਦਰ ਚੀਜ਼ ਬਣਾਈ ਹੈ, ਉਹਦੀ ਕਦਰ ਕਰੋ। ਕੀ ਬਣਾਇਆ ਪ੍ਰਮਾਤਮਾ ਨੇ? ਇਨਸਾਨ।
ਇਨਸਾਨ 'ਚ ਹੀ ਪਰਮਾਤਮਾ।
ਠੀਕ ਹੈ ਗੱਲ। ਜੇ ਪ੍ਰਮਾਤਮਾ ਤੁਸੀਂ ਇਨਸਾਨ ਨੂੰ ਦੁਖੀ ਕਰਤਾ ਨਾ, ਤਾਂ ਤੁਸੀਂ ਰੱਬ ਦੁਖੀ ਕਰਤਾ।
ਸਹੀ ਗੱਲ ਹੈ।
ਤੇ ਮੈਂ ਗੱਲਾਂ ਇਹ ਜਾਂ ਦੱਸਦਾ ਤੁਹਾਨੂੰ, ਸਾਲੀ ਇੱਥੋਂ ਆਵਾਜ਼ ਨਿਕਲੀ ਨਾ, ਅੰਦਰੋਂ ਆਵਾਜ਼ ਨਿਕਲੀ, ਲੈ ਕੇ ਬਹਿ ਜਾਂਦੇ ਕਈ ਵਾਰ। ਤੇ ਇੱਥੋਂ ਸੀਸ ਦਿੱਤੀ ਅਰਸ਼ਾਂ ਤੇ ਚੜਾ ਦਿੰਦੀ ਹੈ ਬਾਈ। ਨੋਟ ਕਰ ਲਿਓ ਗੱਲਾਂ। ਕਿਤੇ ਕਿਸੇ ਨੇ ਜੇ ਗੱਲਾਂ ਸੁਣਨੀਆਂ ਹੋਈ ਨਾ, ਮੇਰੇ ਕੋਲ ਘਰੇ ਆ ਜਾਓ ਬਹਿ ਕੇ, ਵਿਹਲਾ ਜਿਹਾ ਹੋਇਆ ਨਾ ਮੈਂ ਜਦੋਂ, ਤੇ ਆਇਓ ਮੇਰੇ ਕੋਲ। ਤੇ ਵੀਡੀਓ ਵਧੀਆ ਲੱਗੀ, ਦੱਬ ਕੇ ਲਾਈਕ ਕਮੈਂਟ ਸ਼ੇਅਰ ਕਰੋ, ਪੇਜ ਨੂੰ ਕਰ ਲਓ ਫੋਲੋ, ਐਲ ਟੀ ਲਾਣਾ ਧੂਰੀ ਦੋ। ਮੇਰਾ ਮੋਬਾਈਲ ਨੰਬਰ ਚੁਰਾਨਵੇਂ ਸੱਤ ਸੌ ਅਠਾਸੀ ਪੰਤਾਲੀ ਪੰਤਾਲੀ, ਦੂਜਾ ਨੰਬਰ ਅਠਾਸੀ ਸੱਤ ਸੌ ਉਨੱਤੀ ਪੰਤਾਲੀ ਪੰਤਾਲੀ।
ਉਨੱਤੀ।
ਤੇ ਵੀਡੀਓ ਦੇ ਵਿੱਚ ਬਾਈ ਨੂੰ, ਕ੍ਰਿਸ਼ਨ ਨੂੰ ਵਧਾਈਆਂ ਦਿਓ ਤੇ ਬਹੁਤ ਬਹੁਤ ਮਿਹਰਬਾਨੀ ਬਾਈ, ਸਤਿ ਸ਼੍ਰੀ ਅਕਾਲ।
ਵਧਾਈਆਂ ਜ਼ਰੂਰ ਦੇ ਦਿਓ। ਬਾਈ ਸਤਿ ਸਤਿ ਸ਼੍ਰੀ।